ਆਉਂਦੇ ਆ ਅਮਲੀ, ਡਾਂਗਾਂ ਚੱਕੀਆਂ ਨਾਲ, ਕਿਤੇ ਧਰਨੇ ਤੋਂ ਤਾਂ ਨਹੀਂ ਆਏ? ਓਏ, ਆਹ ਕੀ ਕਰਾ ਲਿਆ?
ਓ ਆਹ ਕੀ ਕਰਾਈ ਫਿਰਦਾ ਪੈਰ ਤੇ?
ਕੀ ਦੱਸਾਂ ਭਰਾਵਾ। ਓ ਭਰਾਵਾ, ਤੁਹਾਨੂੰ ਮੈਂ ਦੱਸਦਾ। ਅਸੀਂ ਗਏ ਸੀ ਇਹਦੇ ਨਸ਼ੇ ਦੀਆਂ ਗੋਲੀਆਂ ਲੈਣ।
ਅੱਛਾ।
ਉੱਥੇ ਲੱਗੀ ਸੀ ਬੰਦਿਆਂ ਦੀ ਲਾਈਨ।
ਹਾਂ।
ਉਹਨਾਂ ਨੇ ਮਾਰਿਆ ਧੱਕਾ।
ਹਾਂ।
ਇਹ ਡਿੱਗ ਪਿਆ, ਇਹਦੀਆਂ ਟੁੱਟ ਗਈਆਂ ਪੈਰ ਦੀਆਂ ਉਂਗਲਾਂ।
ਅੱਛਾ।
ਤੇ ਪੱਟੀ ਕਰਾ ਕੇ ਆਏ ਆ ਭਰਾਵਾ।
ਓ ਤੁਹਾਡਾ ਭਲਾ ਹੋਵੇ, ਇਸ ਰੰਗਲੇ ਪੰਜਾਬ ਨੂੰ ਖਾ ਲਿਆ ਨਸ਼ਿਆਂ ਨੇ।
ਓ ਚਾਚਾ, ਮੈਂ ਸੁਣਿਆ ਐਮਐਲਏ ਪਠਾਨ ਮਾਜਰੇ ਨੇ ਅਫ਼ੀਮ ਦੀ ਖੇਤੀ ਦਾ ਮੁੱਦਾ ਉਠਾਇਆ।
ਓਏ, ਇਹ ਤਾਂ ਖੇਤੀ ਜਿਹੜੀ ਅਫ਼ੀਮ ਸੀ ਨਾ, ਇਹ ਤਾਂ ਧਰਤੀ ਦੀ ਪਦਾਰਥ ਸੀ।
ਹਾਂ।
ਹੈਂ? ਅੱਗੇ ਜੇ ਬਜ਼ੁਰਗ ਇਹਨੂੰ ਛਕਦੇ ਛਕਾਉਂਦੇ ਸੀ, ਆਹ ਜਿਹੜੇ ਲੋਕ ਹੁਣ ਡਿੱਗਦੇ ਫਿਰਦੇ ਨਾ ਸੜਕਾਂ ਤੇ ਗੋਲੀਆਂ ਖਾ ਕੇ, ਐਂ ਡਿੱਗਦੇ ਨਹੀਂ ਸੀ। ਉਹ ਕੰਮ ਧੰਦਾ ਕਰਦੇ ਸੀ, ਉਹ ਤੰਦਰੁਸਤ ਰਹਿੰਦੇ ਸੀ।
ਚਾਚਾ, ਤੇਰੀ ਗੱਲ ਸਹੀ ਆ, ਅਫ਼ੀਮ ਦੀ ਖੇਤੀ ਹੋਣੀ ਚਾਹੀਦੀ ਆ ਪੰਜਾਬ 'ਚ।
ਹਾਂ ਚਾਚਾ, ਇਹ ਗੱਲ ਮੈਂ ਵੀ ਸੁਣੀ ਹੈ ਪਠਾਨ ਮਾਜਰੇ ਦੀ। ਪੰਜਾਬ 'ਚ ਅਫ਼ੀਮ ਦੀ ਖੇਤੀ ਹੋਣੀ ਚਾਹੀਦੀ ਹੈ, ਇਸ ਨਾਲ ਨੌਜਵਾਨ ਬਚ ਜਾਣਗੇ।
ਬਚ ਜਾਣਗੇ।
ਹੋ ਸ਼ੇਅਰ ਕਰੇ ਸਰਕਾਰ ਨੂੰ ਫਰਿਆਦ ਜੀ, ਕੀਤੀ ਚਿੱਟੇ ਨੇ ਜਵਾਨੀ ਬਰਬਾਦ ਜੀ। ਕਿੱਦਾਂ ਹੋਊਗਾ ਪੰਜਾਬ ਆਬਾਦ ਜੀ? ਗੱਲ ਮੰਤਰੀ ਮੰਡਲ 'ਚ ਉਠਾਉਣੀ ਚਾਹੀਦੀ, ਖੇਤੀ ਅਫ਼ੀਮ ਦੀ ਪੰਜਾਬ ਵਿੱਚ ਹੋਣੀ ਚਾਹੀਦੀ।
ਵਿਕੇ ਰਾਜਸਥਾਨ ਵਿੱਚ ਆਮ ਜੀ, ਨਾਲੇ ਢਾਬਿਆਂ ਤੇ ਮਿਲੇ ਸ਼ਰੇਆਮ ਜੀ। ਖੇਤੀ ਕਰਦੇ ਨੇ ਲੋਕ ਗਾਮ ਗਾਮ ਜੀ। ਸਾਡੇ ਦੇਸ਼ ਵੱਲ ਪਿੱਠ ਨਹੀਂ ਪਵਾਉਣੀ ਚਾਹੀਦੀ, ਖੇਤੀ ਅਫ਼ੀਮ ਦੀ ਪੰਜਾਬ ਵਿੱਚ ਹੋਣੀ ਚਾਹੀਦੀ।
ਇਹਦੀ ਐਮਪੀ ਵਿੱਚ ਨਹੀਂ ਕੋਈ ਰੋਕ ਜੀ, ਇਹਦੀ ਐਮਪੀ ਵਿੱਚ ਨਹੀਂ ਕੋਈ ਰੋਕ ਜੀ। ਮੌਜਾਂ ਮਾਣਦੇ ਨੇ ਖਾਣ ਵਾਲੇ ਲੋਕ ਜੀ, ਕੋਲੇ ਰੱਖਣੇ ਤੋਂ ਸਕੇ ਨਾ ਕੋਈ ਟੋਕ ਜੀ। ਫੇਰ ਕਿਉਂ ਨਹੀਂ ਸਾਡੇ ਦੇਸ਼ ਵਿੱਚ ਆਉਣੀ ਚਾਹੀਦੀ? ਖੇਤੀ ਅਫ਼ੀਮ ਦੀ ਪੰਜਾਬ ਵਿੱਚ ਹੋਣੀ ਚਾਹੀਦੀ।
ਦੇ ਦਿਓ ਅਫ਼ੀਮ ਦੇ ਪੰਜਾਬ ਚ ਲਾਇਸੈਂਸ ਜੀ, ਦੇ ਦਿਓ ਅਫ਼ੀਮ ਦੇ ਪੰਜਾਬ ਚ ਲਾਇਸੈਂਸ ਜੀ। ਕੀਤਾ ਚਿੱਟੇ ਨੇ ਜਵਾਨੀ ਦਾ ਵਿਧਵੰਸ ਜੀ। ਜੇ ਬਚਾਉਣੀ ਆ ਪੰਜਾਬੀਆਂ ਦੀ ਅੰਸ ਜੀ, ਚਿੱਟੇ ਨਾਲ ਨਹੀਂ ਜਵਾਨੀ ਮਰਵਾਉਣੀ ਚਾਹੀਦੀ। ਖੇਤੀ ਅਫ਼ੀਮ ਦੀ ਪੰਜਾਬ ਵਿੱਚ ਹੋਣੀ ਚਾਹੀਦੀ।
ਨਸ਼ਾ ਅਫ਼ੀਮ ਦਾ ਨਾ ਕਰੇ ਨਾ ਕਿਸਾਨ ਜੀ, ਸੁੱਕੇ ਹੱਡਾਂ ਵਿੱਚ ਭਰ ਦੇਵੇ ਜਾਨ ਜੀ, ਨਾਲੇ ਬੁੜ੍ਹਿਆਂ ਨੂੰ ਕਰਦਾ ਜਵਾਨ ਜੀ। ਭੋਰਾ ਭੋਰਾ ਚਾਹ ਦੇ ਪਿਆਲੇ ਨਾਲ ਲਾਉਣੀ ਚਾਹੀਦੀ, ਖੇਤੀ ਅਫ਼ੀਮ ਦੀ ਪੰਜਾਬ ਵਿੱਚ ਹੋਣੀ ਚਾਹੀਦੀ।
ਅਫ਼ੀਮ ਖਾਣ ਵਾਲਾ ਵੇਖੇ ਨਾ ਖੁਆਬ ਜੀ, ਹੱਥੀਂ ਮਿਹਨਤ ਉਹ ਕਰਦੇ ਜਨਾਬ ਜੀ। ਫਾਇਦੇ ਅਫ਼ੀਮ ਦੇ ਨੇ ਬੜੇ ਲਾਜਵਾਬ ਜੀ, ਚਿੱਟੇ ਦੀ ਬਿਮਾਰੀ ਦੇਸ਼ ਚੋਂ ਭਜਾਉਣੀ ਚਾਹੀਦੀ, ਖੇਤੀ ਅਫ਼ੀਮ ਦੀ ਪੰਜਾਬ ਵਿੱਚ ਹੋਣੀ ਚਾਹੀਦੀ।
ਦਾਰੂ ਲੀਵਰ ਨੂੰ ਕਰ ਦੇਵੇ ਫੇਲ ਜੀ, ਦਾਰੂ ਲੀਵਰ ਨੂੰ ਕਰ ਦੇਵੇ ਫੇਲ ਜੀ, ਕਰ ਬੰਦੇ ਦਾ ਖਤਮ ਦੇਵੇ ਖੇਲ ਜੀ। ਇਹ ਤਾਂ ਮੌਤ ਵਾਲੀ ਚਾੜ੍ਹ ਦੇਵੇ ਰੇਲ ਜੀ। ਇਹ ਤਾਂ ਭੁੱਲ ਕੇ ਵੀ ਮੂੰਹ ਨੂੰ ਨਹੀਂ ਲਾਉਣੀ ਚਾਹੀਦੀ। ਖੇਤੀ ਫੀਮ ਦੀ ਪੰਜਾਬ ਵਿੱਚ ਹੋਣੀ ਚਾਹੀਦੀ।
ਲਿਖੇ ਅੰਗਰੇਜ਼ ਸਿੰਘ ਟੇਕ ਜੋੜ ਕੇ, ਗਾਵੇ ਇਕਬਾਲ ਸਿੰਘ ਮੋੜ ਮੋੜ ਕੇ, ਨਹੀਂ ਬੋਲਣਾ ਸ਼ਬਦ ਕੋਈ ਤੋੜ ਕੇ, ਕਾਵਿ ਪਰਮਜੀਤ ਪੰਮੇ ਤੋਂ ਗਵਾਉਣੀ ਚਾਹੀਦੀ।
ਖੇਤੀ ਫੀਮ ਦੀ ਪੰਜਾਬ ਵਿੱਚ ਹੋਣੀ ਚਾਹੀਦੀ।